ਕੱਲ ਭਿੱਖੀਵਿੰਡ ਵਿਖੇ ਇੱਕ IPS ਲੜਕੀ ਨੂੰ ਗ੍ਰਿਫਤਾਰ ਕੀਤਾ ਵਾ, ਜਿਹਨੂੰ ਪੁਲਿਸ ਵੱਲੋਂ ਕਿਹਾ ਗਿਆ ਵੀ ਇਹ ਨਕਲੀ ਪੁਲਿਸ ਵਾਲੀ ਆ। ਅੱਛਾ ਜੀ।
ਹਾਂਜੀ, 2 ਸਾਲ ਹੋ ਗਏ ਇਸ ਗੱਲ ਨੂੰ ਜਾਂਦੀ ਨੂੰ। ਫਿਰ ਉੱਥੇ ਹੈਦਰਾਬਾਦ ਵੀ ਗਈ ਆ, ਮਸੂਰੀ ਗਈ ਆ, ਸਾਰੇ ਥਾਈਂ ਟ੍ਰੇਨਿੰਗ ਕਰਕੇ ਆਈ ਆ।
ਪੁਲਿਸ ਨੇ ਕਿਹਾ ਵੀ ਸਿਮਰਜੀਤ ਨੂੰ ਗ੍ਰਿਫਤਾਰ ਕੀਤਾ ਵਾ ਵੀ ਇਹ ਨਕਲੀ ਆ।
ਹਾਂਜੀ।
ਤੁਸੀਂ ਕੀ ਕਹਿ ਸਕਦੇ ਹੋ, ਮਤਲਬ ਇਹ ਨੌਕਰੀ ਕਰਦੀ ਪਈ ਕਿੱਦਾਂ?
ਕਰਦੀ ਆ, ਕਰਦੀ ਜਾਂਦੀ ਆ, ਵਰਦੀ ਪਾ ਕੇ ਘਰੋਂ ਜਾਂਦੀ ਆ, ਗੱਡੀ ਦੇ ਉੱਤੇ ਲੱਗੀ ਆ। ਉਹ ਜਾਂ ਆਖਿਆ ਵੀ ਲਾ ਕੇ ਲਿਆਇਓ ਜੇ ਵੀ ਅੱਜ ਕੁੜੀ ਨੇ ਵਰਦੀ ਪਾ ਕੇ ਆਉਣਾ, ਐਸਐਸਪੀ ਨੇ ਫੋਨ ਕੀਤਾ।
ਅੱਛਾ।
ਜਾਂਦੀ ਕਹਿੰਦੀ ਆ ਕੋਈ ਝਬਾਲ ਦਾ ਬੰਦਾ ਵਾ, ਕੋਈ ਕਿੰਨੇ ਫੋਨ ਕੀਤਾ ਵਾ, ਸੁਣਨੇ ਚ ਆਇਆ ਵਾ, ਸਵੇਰੇ ਗੱਲਾਂ ਕਰਦੇ ਵੀ ਝਬਾਲ ਦਾ ਬੰਦਾ ਨੇ ਫੋਨ ਕੀਤਾ ਵੀ ਇਹ ਨਕਲੀ ਆਪਣੇ।
ਹਾਂ, ਤਨਖਾਹ ਮਿਲਦੀ ਪਈ ਸਰਕਾਰ ਵੱਲੋਂ?
ਹਾਂ, ਤਨਖਾਹ ਆਉਂਦੀ ਉਹਦੀ, ਤਨਖਾਹ ਅੱਧੀ ਆਉਂਦੀ, ਅੱਧੀ ਆਉਂਦੀ।
ਤਨਖਾਹ ਅੱਧੀ ਹੁੰਦੀ ਹੈ।
ਉਹਨਾਂ ਆਖਿਆ ਜਿੱਦਣ ਟ੍ਰੇਨ ਕਿਤੇ ਪੂਰੀ ਚੜ ਗਈ ਉਦਣ ਪੂਰੀ ਆਊਗੀ।
ਅਜੇ।
ਹੁਣ
ਸਤਿ ਸ਼੍ਰੀ ਅਕਾਲ, Rozana Spokesman ਤੁਸੀਂ ਦੇਖ ਰਹੇ ਹੋ। ਕੱਲ ਭਿੱਖੀਵਿੰਡ ਵਿਖੇ ਇੱਕ IPS ਲੜਕੀ ਨੂੰ ਗ੍ਰਿਫਤਾਰ ਕੀਤਾ ਵਾ, ਜਿਹਨੂੰ ਪੁਲਿਸ ਵੱਲੋਂ ਕਿਹਾ ਗਿਆ ਵੀ ਇਹ ਨਕਲੀ ਪੁਲਿਸ ਵਾਲੀ ਆ। ਅਸੀਂ ਉਸ ਦੇ ਘਰ ਪਹੁੰਚੇ ਸੱਚਾਈ ਜਾਣਨ ਵਾਸਤੇ ਵੀ ਆਖਰ ਸੱਚਾਈ ਕੀ ਹੈ। ਘਰ ਦੇਖ ਸਕਦੇ ਤਾਲੇ ਲੱਗੇ ਨੇ ਘਰ। 2023 ਵਿੱਚ ਸਿਮਰਨਜੀਤ IPS ਵਿੱਚ ਭਰਤੀ ਹੁੰਦੀ ਆ ਤੇ ਉਸ ਤੋਂ ਬਾਅਦ ਟ੍ਰੇਨਿੰਗ ਹੁੰਦੀ ਆ। 2 ਸਾਲ ਵਿੱਚ ਅਗਰ ਇਹਦੀਆਂ ਜਿਹੜੀ ਸੋਸ਼ਲ ਮੀਡੀਆ ਤੇ ਖਬਰਾਂ ਵੀ ਚੱਲੀਆਂ ਵਾ, ਨਿਊਜ਼ਾਂ ਵੀ ਲੱਗੀਆਂ ਵਾ, ਉਸ ਸਮੇਂ ਤੱਕ ਕਿਸੇ ਵੀ ਅਧਿਕਾਰੀ ਨੇ ਇਹਨੂੰ ਇਹ ਸਾਬਤ ਨਹੀਂ ਕੀਤਾ ਵੀ ਇਹ ਨਕਲੀ IPS ਦੀ ਤਿਆਰੀ ਕਰਦੀ ਵੀ ਜਿਹੜਾ ਨਕਲੀ IPS ਆ। ਤਾਂ ਕੱਲ ਜਿਹੜੀ IPS ਗ੍ਰਿਫਤਾਰ ਕੀਤੀ ਗਿਆ, ਆਖਰ ਨਕਲੀ ਕਿਵੇਂ ਹੋ ਸਕਦੀ ਆ? ਇਸ ਟਾਈਮ ਤੇ ਅਸੀਂ ਉਹਨਾਂ ਦੇ ਘਰ ਖੜੇ ਆ, ਉਹਨਾਂ ਦੀ ਤਾਈ ਸਾਡੇ ਨਾਲ ਮੌਜੂਦ ਹੈ, ਸੱਚਾਈ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਸੱਚਾਈ ਕੀ ਆ। ਕੀ ਨਾਮ ਜੀ ਤੁਹਾਡਾ?
ਸੁਖਜੀਤ ਕੌਰ।
ਜਿਹੜਾ ਇਹ ਕੱਲ ਇਹਨਾਂ ਨੇ ਪੁਲਿਸ ਨੇ ਕਿਹਾ ਵੀ ਸਿਮਰਜੀਤ ਨੂੰ ਗ੍ਰਿਫਤਾਰ ਕੀਤਾ ਵਾ ਵੀ ਇਹ ਨਕਲੀ ਆ, ਤੁਸੀਂ ਕੀ ਕਹਿ ਸਕਦੇ ਹੋ, ਮਤਲਬ ਇਹ ਨੌਕਰੀ ਕਰਦੀ ਪਈ ਕਿੱਦਾਂ?
ਹਾਂਜੀ, ਕਰਦੀ ਆ, ਕਰਦੀ ਜਾਂਦੀ ਆ, ਵਰਦੀ ਪਾ ਕੇ ਘਰੋਂ ਜਾਂਦੀ ਆ, ਗੱਡੀ ਦੇ ਉੱਤੇ ਲੱਗੀ ਆ। ਉਹ ਜਾਂ ਆਖਿਆ ਵੀ ਲਾ ਕੇ ਲਿਆਇਓ ਜੇ ਵੀ ਅੱਜ ਕੁੜੀ ਨੇ ਵਰਦੀ ਪਾ ਕੇ ਆਉਣਾ, ਐਸਐਸਪੀ ਨੇ ਫੋਨ ਕੀਤਾ ਵੀ ਕੁੜੀ ਵਰਦੀ ਪਾ ਕੇ ਆਉਣੀ ਅੱਜ, ਤੇ ਅੱਜ ਵੀ ਰਾਹ 'ਚ ਕੋਈ ਰੋਕੇ ਨਾ।
ਅੱਛਾ ਜੀ। ਹਾਂਜੀ।
ਤੇ ਗੱਡੀ ਬਿੱਲਾ ਲਾ ਕੇ ਆਈ, ਉਹ ਗੱਡੀ ਦੇ ਉੱਤੇ ਜਿਹੜਾ ਅਫਸਰ ਦਾ ਲੱਗਦਾ ਵਾ ਉਹ ਲਾ ਕੇ ਗੱਡੀ ਤੇ ਗਈ।
ਕਿੰਨਾ ਸਮਾਂ ਪਹਿਲਾਂ ਇਹਨੂੰ ਜਿਹੜੀ ਨਿਯੁਕਤੀ ਹੁੰਦੀ ਆ ਤੇ ਟ੍ਰੇਨਿੰਗ ਤੇ ਜਾਂਦੀ ਏ?
ਇਹ ਇੱਥੇ ਹੁਣ ਭਿੱਖੀਵਿੰਡ।
ਨਹੀਂ, ਜਦੋਂ ਇੱਥੋਂ ਘਰ ਜਦੋਂ ਆਈ ਆ, ਜਿਹਨੂੰ ਦੱਸਿਆ ਵੀ ਆ ਵੀ IPS select ਹੋ ਗਈ ਆ, ਇਹ ਕਿੰਨੇ ਸਾਲ ਹੋ ਗਏ ਆ?
ਹਾਂਜੀ, ਇਹਨੂੰ ਜਾ ਹੋ ਗਏ 2 ਸਾਲ ਹੋ ਚੱਲੇ ਇਸ ਗੱਲ ਦੇ।
2 ਸਾਲ ਹੋ ਗਏ।
ਹਾਂਜੀ, ਗੱਲ ਨੂੰ।
ਅੱਛਾ ਜੀ।
ਹਾਂਜੀ, 2 ਸਾਲ ਹੋ ਗਏ ਇਸ ਗੱਲ ਨੂੰ ਜਾਂਦੀ ਨੂੰ। ਫਿਰ ਉੱਥੇ ਹੈਦਰਾਬਾਦ ਵੀ ਗਈ ਆ, ਮਸੂਰੀ ਗਈ ਆ, ਸਾਰੇ ਥਾਈਂ ਟ੍ਰੇਨਿੰਗ ਕਰਕੇ ਆਈ ਆ।
ਤੇ ਹੁਣ ਨੌਕਰੀ ਕਿੱਥੇ ਕਰਦੀ ਪਈ ਸੀ?
ਹੁਣ ਭਿੱਖੀਵਿੰਡ ਜਾਂਦੀ।
ਭਿੱਖੀ ਨੌਕਰੀ ਕਰਦੀ ਪਈ ਸੀ?
ਹਾਂਜੀ ਹਾਂਜੀ, ਜਾਂਦੀ, ਵਰਦੀ ਪਾ ਕੇ ਰੋਜ਼ ਜਾਂਦੀ ਗੱਡੀ ਤੇ ਘਰੋਂ।
ਅੱਛਾ।
ਸਰਕਾਰੀ ਦੀ ਗੱਡੀ ਦੇ ਉੱਤੇ ਉਹਦੇ ਲੱਗਾ ਵਾ, ਗੱਡੀ ਦੇ ਉੱਤੇ ਵੀ ਲੱਗਾ ਵਾ।
ਅੱਛਾ ਜੀ।
ਹਾਂ
ਤੇ ਪਰਿਵਾਰ 'ਚ ਜਿਹੜਾ ਹੁਣ ਜਿੱਦਾਂ ਇਹਨਾਂ ਕੱਲ ਰੌਲਾ ਪੈ ਗਿਆ ਵੀ ਆਹ ਗੱਲਬਾਤ ਹੋ ਗਈ, ਪਰਿਵਾਰ 'ਚ ਕਿੱਦਾਂ ਹਾਲਾਤ? ਤੇ ਨਾਲੇ ਪਹਿਲਾਂ ਇਹ ਦੱਸੋ ਵੀ ਤਨਖਾਹ ਮਿਲਦੀ ਪਈ ਸਰਕਾਰ ਵੱਲੋਂ?
ਹਾਂ, ਤਨਖਾਹ ਆਉਂਦੀ ਉਹਦੀ, ਤਨਖਾਹ ਅੱਧੀ ਆਉਂਦੀ, ਅੱਧੀ ਆਉਂਦੀ।
ਤਨਖਾਹ ਅੱਧੀ ਹੁੰਦੀ ਹੈ।
ਉਹਨਾਂ ਆਖਿਆ ਜਿੱਦਣ ਟ੍ਰੇਨ ਕਿਤੇ ਪੂਰੀ ਚੜ ਗਈ ਉਦਣ ਪੂਰੀ ਆਊਗੀ।
ਅਜੇ।
ਹੁਣ ਅੱਧੀ ਆਉਂਦੀ ਤਨਖਾਹ।
ਤੇ ਹੁਣ ਘਰ ਦੇ ਹਾਲਾਤ ਜਿੱਦਾਂ ਇਹ ਕਹਿ ਰਹੇ ਵੀ ਹੁਣ ਕੀ ਮਹਿਸੂਸ ਕੀ ਕਰਦੇ ਪਏ ਹੋ?
ਹੁਣ ਕੀ ਮਹਿਸੂਸ, ਹੁਣ ਸਾਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਆਂਦੇ ਨੇ ਇਹ ਕਾਗਜ਼ ਹੀ ਨਕਲੀ ਨੇ, ਕਾਕਲ ਹੀ ਨਕਲੀ। ਹੁਣ ਸਾਨੂੰ ਤੇ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਣ ਡਿਆ ਵੀ ਕੀ ਹਿਸਾਬ ਬਣ ਗਿਆ ਤੇ ਕੀ ਨਹੀਂ ਸਾਡੇ ਨਾਲ। ਕਿਸੇ ਦੀ ਚਾਲਬਾਜ਼ੀ ਆ, ਕਿਸੇ ਵੱਡੀ ਚੀਰਾ ਦੇ ਕੇ ਕਰਵਾਇਆ, ਕੀ ਹੋਣੇ ਤੇ ਸਾਨੂੰ ਕੋਈ ਸਮਝ ਨਹੀਂ ਲੱਗਦੀ।
ਕੱਲ ਜਦੋਂ ਇਹ ਵਰਦੀ ਪਾ ਕੇ ਆਈ ਆ, ਪਹਿਲਾਂ ਵਰਦੀ ਪਾ ਕੇ ਫਿਰ ਘਰੋਂ ਪਿੰਡ ਜਾਂਦੇ?
ਹਾਂ, ਘਰੋਂ ਵਰਦੀ ਪਾ ਕੇ ਗਈ।
ਅੱਛਾ ਜੀ।
ਹਾਂ।
ਤੇ ਕੱਲ ਹੁਣ ਕੀ ਕਰਨਾ ਸੀ, ਨਿਯੁਕਤੀ ਪੱਤਰ ਲੈਣਾ ਸੀ ਕਿ ਜਾਂ ਡਿਊਟੀ ਸਾਹਮਣੇ ਕਿ ਡਿਊਟੀ ਸਾਹਮਣੇ ਸੀ?
ਸ਼ਾਮੀ ਪਤਾ ਲੱਗਾ ਸਾਨੂੰ। ਨਹੀਂ, ਜੇ ਉਹ ਉੱਥੇ ਨਾਲ ਜਾਂਦੀ ਨਾ ਐਸਐਸਪੀ ਦੇ ਨਾਲ ਡਿਊਟੀ ਇਹਦੀ।
ਅੱਛਾ ਜੀ।
ਹਾਂਜੀ, ਉਹਦੇ ਨਾਲ ਆ। ਜੇ ਉਹ ਪੱਟੀ ਵੀ ਜਾਂਦਾ ਰਿਹਾ ਲੈ ਕੇ, ਸਾਰੇ ਥਾਈਂ ਜਾਂਦੇ ਜਿੱਥੇ ਕਿਤੇ ਹੁੰਦਾ ਰੌਲਾ ਗੋਲਾ। ਉੱਥੇ ਆਪਣਾ ਮੱਦਰੀ ਵੀ ਗਏ ਨੇ, ਉੱਥੇ ਰੌਲਾ ਸੀ, ਉੱਥੇ ਪੁਲਿਸ ਦੇ ਨਾਲ ਗਈ ਹੈ, ਦੋ ਗੱਡੀਆਂ ਗਈਆਂ ਨਾਲ।
ਤੇ ਹੁਣ ਜਿਹੜਾ ਫਿਰ ਕੱਲ ਜਿਹੜਾ ਕਹਿੰਦੇ ਕੇਸ ਦਰਜ ਕਰਤਾ ਵਾ, ਇਹ ਨਕਲੀ ਆ।
ਹੁਣ ਇਹ ਤਾਂ ਸਾਨੂੰ ਹੁਣ ਪਤਾ ਨਹੀਂ ਲੱਗਾ ਜੇ ਵੀ ਕੀ ਬਣਿਆ ਤੇ ਕੀ ਨਹੀਂ ਇਹਦੇ ਨਾਲ ਬਣਿਆ। ਕੱਲ ਘਰੋਂ ਵਰਦੀ ਪਾ ਕੇ ਗਈ।
ਤੇ ਕਿੱਥੇ ਉਹਦੇ ਪਿਤਾ ਜੀ ਕਿੱਥੇ ਗਏ ਹੁਣ ਇਹ ਵੇਲੇ?
ਉਹ ਉੱਥੇ ਹੁਣ ਗਏ ਆ ਪਿੱਛੇ ਭਿੱਖੀਵਿੰਡ ਥਾਣੇ 'ਚ। ਹੁਣ ਵੇਖੋ ਕੀ ਬਣਿਆ।
ਕੀ ਕੀ ਹੋਣਾ ਕੀ ਚਾਹੀਦਾ ਹੈ?
ਹੁਣ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਹ ਮਿਲਣਾ ਚਾਹੀਦਾ।
ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੇ ਸਾਡਾ ਬੱਚਾ ਗਲਤ ਆ ਤੇ ਸਾਨੂੰ ਪਤਾ ਲੱਗਣਾ ਚਾਹੀਦਾ। ਪਿੱਛੋਂ ਤਿੱਕਰ ਹੀ ਅਸੀਂ ਆਪਣੀ ਸਕੂਲਾਂ ਤਿੱਕਰ ਪੜਤਾਲ ਕਰਾਵਾਂਗੇ ਵੀ ਸਾਡਾ ਬੱਚਾ ਗਲਤ ਆ ਤੇ ਨਹੀਂ, ਤੇ ਜੇ ਸਾਡਾ ਬੱਚਾ ਗਲਤ ਨਹੀਂਗਾ ਤੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਬਿਲਕੁਲ ਬਿਲਕੁਲ। ਬਾਬਾ, ਕੀ ਨਾਂ ਤੁਹਾਡਾ ਜੀ?
ਗੁਰਮੀਤ ਸਿੰਘ।
ਤੁਸੀਂ ਸਿਮਰਨਜੀਤ ਕੌਰ ਦੇ ਕੀ ਲੱਗਦੇ ਜੀ?
ਤਾਇਆ ਜੀ।
ਕੀ ਜਿੱਦਾਂ ਪੁਲਿਸ ਕਹਿ ਰਹੀ ਆ ਕਿ ਇਹ ਕੁੜੀ ਆਈਪੀਐਸ, ਨਕਲੀ ਆਈਪੀਐਸ, ਨੂੰ ਫੜਾ, ਗ੍ਰਿਫਤਾਰ ਕੀਤਾ, ਫਰੰਟ ਤੇ ਆਪਣਾ ਕੱਲ੍ਹ ਨੂੰ ਗ੍ਰਿਫਤਾਰ ਕੀਤਾ, ਪਰਚਾ ਦਰਜ ਕੀਤਾ, ਕੀ ਸੱਚਾਈ ਕੀ ਲੱਗਦਾ ਤੁਹਾਨੂੰ?
ਹਾਂਜੀ। ਇਹ ਸੱਚਾਈ ਅਸੀਂ ਤਾਂ ਨੇ ਵੀ ਇਹ ਝੂਠ ਆ, ਬਿਲਕੁਲ ਝੂਠ ਆ। ਵੀ ਜੇ ਫਿਰ ਜੇ 2 ਸਾਲਾਂ ਦੀ ਕਰਦੀ, ਜੇ ਝੂਠੀ ਸੀ ਤੇ ਉਦੋਂ ਦੀ ਕਿਉਂ ਇੱਥੋਂ ਤੱਕ ਜਾਣ ਦਿੱਤੀ? ਉਦੋਂ ਦਾ ਗਵਰਨਮੈਂਟ ਨੇ ਕਿਉਂ ਨਹੀਂ ਕਿ ਇਲੈਕਸ਼ਨ ਲਿਆ, ਕੋਈ ਇਲੈਕਸ਼ਨ ਲਿਆ? ਤੇ ਹੁਣ ਉਹ 2 ਸਾਲ ਹੋ ਗਏ ਤੇ 2 ਸਾਲ ਹੀ ਨਕਲੀ ਹੋ ਗਈ ਆ।
2 ਸਾਲ ਪਹਿਲਾਂ ਪਿੰਡ 'ਚ ਮਠਿਆਈ ਵੰਡੀ ਗਈ ਆ, ਅਖਬਾਰਾਂ 'ਚ ਖਬਰਾਂ ਵੀ ਲੱਗੀਆਂ ਦੀਆਂ।
ਆਹੋ, ਸਾਰਾ ਕੋਈ ਸਾਰੀਆਂ ਕੁਝ ਲੱਗਾ ਤੇ ਫਿਰ ਉਹ ਕਿਵੇਂ ਲੱਗਣਾ ਸੀ? ਜੇ ਨਹੀਂ ਸੀ ਤੇ ਫਿਰ ਲੱਗਣਾ ਨਹੀਂ ਚਾਹੀਦਾ। ਤੇ ਬਿਲਕੁਲ ਝੂਠ ਇਹਨੂੰ, ਉਹਦੇ ਨਾਲ ਬੇਇਨਸਾਫ ਹੋਣ ਡਿਆ।
ਪੁੱਛਣਾ ਸਵਾਲ, ਸਰਕਾਰ ਨੇ ਇਹਨਾਂ ਨੂੰ ਅਵਾਰਡ ਵੀ ਦਿੱਤਾ ਸੀ ਕੋਈ?
ਹਾਂ,
ਸਰਕਾਰ ਨੇ ਕੋਈ ਨਾਮ ਦਿੱਤਾ ਸੀ ਕੁੜੀ ਨੂੰ ਆਪਣੀ ਨੂੰ?
ਨਾਮ ਦਾ ਨਹੀਂ ਮੈਨੂੰ ਨਹੀਂ ਪਤਾ,
ਜਦੋਂ ਦਿੱਤਾ ਆਈਪੀਐਸ ਦਾ।
ਸ਼ਾਇਦ ਹੋਊ।
ਮੰਗ ਕਰਦੇ ਕੀ ਹੋਣਾ ਚਾਹੀਦਾ?
ਅਸੀਂ ਤਾਂ ਨੇ ਵੀ ਇਹ ਬਿਲਕੁਲ ਝੂਠੀ ਹੈ ਕੁੜੀ, ਉਹ ਮਤਲਬ ਵੀ ਇਹ ਉਹਨੂੰ ਇਨਸਾਫ ਮਿਲਣਾ ਚਾਹੀਦਾ ਵੀ ਬਿਲਕੁਲ ਇਹ ਕੁੜੀ ਨਹੀਂ ਇਹ ਕੰਮ ਕਰਦੀ।
ਪਰਿਵਾਰ 'ਚ ਉਹ ਜਿੱਦਾਂ ਤਨਖਾਹ ਹੁੰਦੀ ਸੀ, ਦੱਸਦੀ ਹੋਊ ਤੁਹਾਨੂੰ ਵੀ ਮੈਂ ਤਾਇਆ ਜੀ ਮੈਨੂੰ ਤਨਖਾਹ ਮਿਲੀ ਆ, ਜਾਂ ਵਰਦੀ ਪਾ ਕੇ ਘਰੋਂ ਜਾਂਦੀ ਆ?
ਹਾਂ, ਵਰਦੀ ਪਾ ਕੇ ਤੇ ਇੱਥੋਂ ਜਾਂਦੀ ਰਹੀ ਘਰੋਂ, ਹੁਣ ਵੀ ਵਰਦੀ ਤੇ ਜਾਂਦੀ ਆ।
ਅੱਛਾ, ਹਾਂ।
ਵਰਦੀ ਭਿੱਖੀਵਿੰਡ ਵਰਦੀ ਤੇ ਜਾਂਦੀ ਰਹੀ ਆ।
ਕਿੰਨਾ ਕਿੰਨਾ ਸਮਾਂ ਹੋ ਗਿਆ ਜੀ?
ਭਿੱਖੀਵਿੰਡ ਜਾਂਦੀ ਨੂੰ ਮੇਰੇ ਹਿਸਾਬ ਨਾਲ ਮਹੀਨਾ ਹੋ ਚੱਲਿਆ।
ਜੇ ਮਹੀਨਾ ਆ ਗਿਆ, ਪਹਿਲਾਂ ਅੰਮ੍ਰਿਤਸਰ ਜੇ ਮਹੀਨਾ ਭਿੱਖੀਵਿੰਡ ਹੋ ਗਿਆ ਤੇ ਹੁਣ ਭਿੱਖੀਵਿੰਡ ਦੀ ਪੁਲਿਸ ਕਹਿੰਦੀ ਵੀ ਨਕਲੀ ਹੈ।
ਪਹਿਲੋਂ ਅੰਮ੍ਰਿਤਸਰ ਸੀ। ਭਿੱਖੀਵਿੰਡ ਦੀ ਕਹਿੰਦੀ ਆ ਕੋਈ ਝਬਾਲ ਦਾ ਬੰਦਾ ਵਾ, ਕੋਈ ਕਿੰਨੇ ਫੋਨ ਕੀਤਾ ਵਾ, ਸੁਣਨੇ ਚ ਆਇਆ ਵਾ, ਸਵੇਰੇ ਗੱਲਾਂ ਕਰਦੇ ਵੀ ਝਬਾਲ ਦਾ ਬੰਦਾ ਨੇ ਫੋਨ ਕੀਤਾ ਵੀ ਇਹ ਨਕਲੀ ਆ ਬਣੇ।
ਹਾਂ,
ਫਿਰ ਮੇਰੇ ਵੀਰ ਨੂੰ ਪਤਾ ਲੱਗਾ ਨਾ ਤੇ ਫੇਰ ਸਵੇਰੇ ਗਏ, ਹੁਣ ਉਹ ਗਏ ਆ, ਹੁਣ ਪਤਾ ਲੱਗੂਗਾ ਵੀ ਕੀ ਗੱਲ ਆ। ਹੁਣ ਉੱਥੋਂ ਗਿਆ ਪਤਾ ਲੱਗਾ।
ਜਾਂਚ ਹੋਣੀ ਚਾਹੀਦੀ ਚੰਗੀ ਤਰ੍ਹਾਂ, ਇਨਸਾਫ ਮਿਲਣਾ ਚਾਹੀਦਾ।
ਆਹ ਇਨਸਾਫ ਮਿਲਣਾ ਚਾਹੀਦਾ।